ਇਹ ਕੱਲ੍ਹ ਜੀ ਪੌਣੇ ਚਾਰ ਵਜੇ ਦੀ ਘਟਨਾ ਹੈ ਜੀ। ਮੈਂ ਅੰਦਰਲੀ ਸਾਈਡ 'ਤੇ ਬੈਠਾ ਹੋਇਆ ਸੀਗਾ ਤੇ ਬਾਹਰੋਂ ਦੋ ਲੜਕੇ ਆਏ ਨੇ, ਉਹਨਾਂ ਨੇ ਬਾਹਰੋਂ ਝਾੜੂ ਚੱਕੇ ਹੈ ਤੇ ਮੇਰੇ ਮਿਸਿਸ ਨੇ ਉੱਪਰੋਂ ਆਵਾਜ਼ ਮਾਰੀ ਕਿ ਬਾਹਰੋਂ ਆਪਣਾ ਝਾੜੂ ਚੁੱਕ ਕੇ ਲੈ ਗਏ। ਉਹ ਉਹ ਕੈਮਰੇ ਅੱਗੇ ਬੈਠੇ ਹੋਏ ਸੀਗੇ ਤੇ ਉਹਨਾਂ ਨੇ ਉੱਪਰੋਂ ਆਵਾਜ਼ ਲਗਾਈ ਤੇ ਮੈਂ ਦੇਖਿਆ ਤਾਂ ਉਹ ਝਾੜੂ ਲੈ ਕੇ ਨਿਕਲ ਗਏ ਸੀ ਤੇ ਮੈਂ ਉਹਨਾਂ ਮਗਰ ਬਾਈਕ ਲੈ ਕੇ ਗਿਆ ਵਾਂ। ਇੱਥੋਂ ਦੋ ਢਾਈ ਕਿਲੋਮੀਟਰ ਜਾ ਕੇ ਉਹਨਾਂ ਨੇ ਅੱਗੇ ਮੈਂ ਜਦੋਂ ਉਹਨਾਂ ਦਾ ਕਾਫੀ ਸੰਘਰਸ਼ ਕੀਤਾ, ਪਿੱਛਾ ਕੀਤਾ ਤਾਂ ਉਹਨਾਂ ਨੇ ਜਦੋਂ ਮੈਂ ਉਹਨਾਂ ਆਵਾਜ਼ ਮਾਰੀ ਤਾਂ ਉਹਨਾਂ ਝਾੜੂ ਸਿੱਟ ਕੇ ਕਿਸੇ ਗਲੀ 'ਚ ਐਂਟਰ ਕਰ ਗਏ।
ਅੱਛਾ, ਝਾੜੂ ਸੱਟ ਕੇ ਫਿਰ ਫਰਾਰ ਹੋ ਗਏ।
ਹਾਂਜੀ, ਝਾੜੂ ਸੱਟ ਗਏ ਸੀਗੇ ਤੇ ਮੈਂ ਰਸਤੇ 'ਚ ਦੋ ਵਾਰੀ ਬਚਿਆ ਵੀ, ਮੇਰਾ ਐਕਸੀਡੈਂਟ ਹੋਣ ਲੱਗਾ ਸੀਗਾ। ਮੈਂ ਵੀ ਥੋੜ੍ਹੀ ਸਪੀਡ 'ਤੇ ਸੀ, ਉਹ ਜ਼ਿਆਦਾ ਸਪੀਡ 'ਤੇ ਸੀਗੇ ਤੇ ਉਹਨਾਂ ਨੇ ਝਾੜੂ ਸਿੱਟੇ ਤੇ ਨਿਕਲ ਗਏ।
ਕਿੰਨੀ ਕੁ ਉਮਰ ਦੇ ਹੋਣਗੇ ਉਹ?
ਇਹੀ ਕੋਈ ਵੀਹ ਪੱਚੀ ਸਾਲ ਦੇ ਤਾਂ ਹੈਗੇ ਸੀ।
ਇਹ ਕੀ ਲੱਗਦਾ ਹੈ ਕਿ ਨਸ਼ੇ ਦੀ ਪੂਰਤੀ ਦੇ?
ਇਹ ਬਸ ਉਹੀ ਹੈ ਜੀ, ਨਸ਼ੇ ਕਾਰਨ ਹੀ ਹੈ ਸਾਰਾ ਕੁਛ, ਨਸ਼ੇ ਦੀ ਤੋੜ 'ਚ ਹੀ ਹੁੰਦਾ ਸਭ ਕੁਛ।
ਤੇ ਫਿਰ ਰਸਤੇ ਦੇ ਵਿੱਚ ਤੁਹਾਨੂੰ ਕੋਈ ਪੁਲਿਸ ਦੀ ਨਹੀਂ ਮਦਦ ਲਈ ਗਈ ਤੁਹਾਡੇ ਵੱਲੋਂ ਕੋਈ?
ਇਸ ਤਰ੍ਹਾਂ ਮੈਂ ਉਹਨਾਂ ਵੱਲ 'ਚ ਮੇਰਾ ਧਿਆਨ ਹੀ ਉਹਨਾਂ ਵੱਲ 'ਚ ਸੀਗਾ ਕਿ ਉਹ ਕਿਸ ਸਾਈਡ 'ਤੇ ਗਏ। ਮੈਂ ਇੱਕ ਦੋ ਜਣਿਆਂ ਨੂੰ ਪੁੱਛਿਆ ਰਸਤੇ 'ਚੋਂ, ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਸਾਈਡ 'ਤੇ ਗਏ ਆ। ਫਿਰ ਮੈਂ ਉਸ ਹਿਸਾਬ ਨਾਲ ਉਹਨਾਂ ਦੇ ਮੈਂ ਆਸੇ ਪਾਸੇ ਦੇਖਿਆ ਨਹੀਂ, ਧਿਆਨ ਹੀ ਨਹੀਂ ਦਿੱਤਾ।
ਅੱਛਾ, ਤੇ ਕੀ ਉਸ ਜਦੋਂ ਝਾੜੂ ਸੁੱਟ ਕੇ ਗਏ ਨੇ, ਉਸ ਤੋਂ ਬਾਅਦ ਕੀ ਫਰਾਰ ਹੋ ਜਾਂਦੇ ਨੇ ਜਾਂ ਤੁਹਾਡੀ ਕੋਈ ਪਿੱਛਾ ਨਹੀਂ?
ਫਰਾਰ ਹੀ ਹੋ ਗਏ ਸੀ, ਨਿਕਲ ਹੀ ਗਏ ਸੀ ਜੀ। ਉਹਨਾਂ ਦੇ ਹੱਥ ਦੇ ਵਿੱਚ ਸਮਾਨ ਵੀ ਹੈਗਾ ਸੀ ਕੋਈ, ਮੈਂ ਧਿਆਨ ਨਹੀਂ ਦਿੱਤਾ ਕੀ ਚੀਜ਼ ਸੀ, ਸ਼ਾਇਦ ਕੋਈ ਹਥਿਆਰ ਵਗੈਰਾ ਹੀ ਲੱਗਦਾ ਸੀ ਮੈਨੂੰ, ਪਰ ਹਾਂਜੀ ਹੈਗਾ ਸੀ।
ਕੋਲ ਕੋਲ ਉਹਨਾਂ ਦੇ ਹੈ ਸੀ ਮੈਨੂੰ ਲੱਗਦਾ।
ਹਾਂਜੀ ਹਾਂਜੀ।
ਤੇ ਕੀ ਮੰਗ ਕੀ
ਤੇ ਮੰਗ ਇਹ ਚੀਜ਼ਾਂ ਸਖਤ ਕਾਨੂੰਨ ਹੋਣਾ ਚਾਹੀਦਾ, ਸਖਤੀ ਹੋਣੀ ਚਾਹੀਦੀ, ਪੂਰੀ ਹੋਣੀ ਚਾਹੀਦੀ ਹੈ। ਬੱਚਿਆਂ ਦਾ, ਲੇਡੀਜ਼ ਦਾ ਬਹੁਤ ਬੁਰਾ ਹਾਲ ਹੈ। ਇੱਥੇ ਨਿੱਤ ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਗਲੀ ਦੇ ਵਿੱਚ। ਮੇਨ ਰੋਡ ਹੈ, ਆਉਂਦੇ ਜਾਂਦੇ ਬੜੀ ਪ੍ਰੋਬਲਮ ਹੈ। ਕਦੀ ਕਿਸੇ ਦਾ ਮੋਬਾਈਲ ਖੋਹ ਕੇ ਲੈ ਜਾਂਦੇ, ਕਦੀ ਕਿਸੇ ਦਾ ਪਰਸ ਖੋਹ ਕੇ ਲੈ ਜਾਂਦੇ, ਕਿ ਕੱਪੜੇ ਤੱਕ ਨਹੀਂ ਛੱਡਦੇ। ਕੋਈ ਲੇਡੀਜ਼ ਕੱਪੜੇ ਬਾਜ਼ਾਰੋਂ ਲੈ ਕੇ ਆਉਂਦੀ, ਉਹਦੇ ਕੱਪੜਾ ਸੂਟ ਖਿੱਚ ਕੇ ਲੈ ਜਾਂਦੇ। ਇਸ ਤਰ੍ਹਾਂ ਬੜੇ ਵੱਡਾ ਮਾੜੀ ਗੱਲ।
ਕੀ ਨਾਮ ਕੀ ਆਪਣਾ?
ਅਮਿਤ ਜੀ।
ਅਹ ਅੰਕਲ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਚੰਦਰ ਮੋਹਨ ਜੀ।
ਅੰਕਲ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਸ਼ਹਿਰ ਅੰਦਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਚੋਰੀ ਦੀਆਂ ਵਾਪਰ ਰਹੀਆਂ?
ਬਹੁਤ ਮਾੜਾ ਹਾਲ ਹੈ ਜੀ, ਬਜ਼ੁਰਗਾਂ ਦਾ ਨਿਕਲਣਾ ਔਖਾ ਹੋ ਰਿਹਾ। ਅਸੀਂ ਸੈਰ ਕਰਨ ਵੀ ਨਹੀਂ ਜਾ ਸਕਦੇ। ਸੈਰ ਕਰਨ ਜਾਂਦੇ ਆ ਤੇ ਮੋਬਾਈਲ ਵਗੈਰਾ ਵੀ ਨਹੀਂ ਲੈ ਕੇ ਜਾਂਦੇ ਨਾਲ, ਸਾਡੇ ਕੋਲ ਕੋਈ ਖੋਹ ਨਾ ਲਵੇ। ਤੇ ਕਈ ਵਾਰੀ ਇੱਕ ਦੋ ਵਾਰੀ ਰੋਕਿਆ ਵੀ ਇਹ ਸਾਡੇ ਜੇਬ 'ਚ ਜਿੰਨੇ ਪੈਸੇ ਹੁੰਦੇ ਆ ਕੱਢ ਲੈਂਦੇ ਆ ਨਸ਼ੇੜੀ ਬੰਦੇ, ਤੇ ਕੋਈ ਪੁਲਿਸ ਐਕਸ਼ਨ ਨਹੀਂ ਲੈਂਦੀ ਕੋਈ ਇਹਦੇ ਤੇ ਉੱਤੇ। ਬਹੁਤ ਲਾਅ ਐਂਡ ਆਰਡਰ ਦਾ ਹਾਲ ਬਹੁਤ ਬਹੁਤ ਮਾੜਾ ਹੈ। ਬਸ
ਇੱਥੇ ਕੀ ਘਟਨਾ ਵਾਪਰੀ ਹੈ ਦੁਕਾਨ?
ਇੱਥੇ ਦੁਕਾਨਦਾਰ ਦੇ ਝਾੜੂ ਚੱਕ ਕੇ ਲੈ ਗਏ ਆ। ਦੁਕਾਨਦਾਰ ਨੇ ਆਪਦੇ ਸੀਸੀਟੀਵੀ ਕੈਮਰੇ 'ਚ ਵੇਖਿਆ ਵੀ ਝਾੜੂ ਚੱਕ ਕੇ ਜਾ ਰਿਹਾ ਮੁੰਡਾ, ਉਹ ਮਗਰ ਗਿਆ, ਦੋ ਤਿੰਨ ਕਿਲੋਮੀਟਰ ਮਗਰ ਜਾ ਕੇ ਪੰਜਾਬ ਨਾਲ ਦੇ ਗੁਰਦੁਆਰੇ ਦੇ ਕੋਲ ਉਹਨਾਂ ਨੂੰ ਆਵਾਜ਼ ਮਾਰੀ, ਫੜਿਆ ਉਹਨਾਂ ਨੂੰ, ਤੇ ਰਸਤੇ ਵਿੱਚ ਉਹਨੂੰ ਕੋਈ ਪੁਲਿਸ ਦਾ ਮੁਲਾਜ਼ਮ, ਕੋਈ ਨਾਕਾ ਨਹੀਂ ਮਿਲਿਆ ਤੇ ਉਹ ਝਾੜੂ ਛੱਡ ਕੇ ਚਲੇ ਗਏ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਪੁਲਿਸ ਸਖਤੀ ਨਾਲ ਨਾਕੇ ਲਾਵੇ, ਇਹਨਾਂ ਨੂੰ ਪਕੜੇ ਔਰ ਉਹ ਜਿਨ੍ਹਾਂ ਨੂੰ ਪਕੜੇ ਉਹਨਾਂ ਤੇ ਚੰਗੇ ਕੇਸ ਬਣਾਵੇ, ਤਾਂ ਜੋ ਕਿ ਮਤਲਬ ਕਿ ਇਨਸਾਫ ਮਿਲ ਸਕੇ ਸਾਰਿਆਂ ਨੂੰ ਤੇ ਲਾਅ ਐਂਡ ਆਰਡਰ ਠੀਕ ਹੋ- ਠੀਕ ਹੋ ਸਕੇ। ਸਾਡੇ ਸ਼ਹਿਰ ਦਾ ਬਹੁਤ ਮਾੜੇ ਹੈ।
ਇਹ ਕੱਲ੍ਹ ਜੀ ਪੌਣੇ ਚਾਰ ਵਜੇ ਦੀ ਘਟਨਾ ਹੈ ਜੀ। ਮੈਂ ਅੰਦਰਲੀ ਸਾਈਡ ਤੇ ਬੈਠਾ ਹੋਇਆ ਸੀਗਾ ਤੇ ਬਾਹਰੋਂ ਦੋ ਲੜਕੇ ਆਏ ਨੇ, ਉਹਨਾਂ ਨੇ ਬਾਹਰੋਂ ਝਾੜੂ ਚੱਕੇ ਹੈ ਤੇ ਮੇਰੇ ਮਿਸਿਸ ਨੇ ਉੱਪਰੋਂ ਆਵਾਜ਼ ਮਾਰੀ ਕਿ ਬਾਹਰੋਂ ਆਪਣਾ ਝਾੜੂ ਚੁੱਕ ਕੇ ਲੈ ਗਏ। ਉਹ ਉਹ ਕੈਮਰੇ ਅੱਗੇ ਬੈਠੇ ਹੋਏ ਸੀਗੇ ਤੇ ਉਹਨਾਂ ਨੇ ਉੱਪਰੋਂ ਆਵਾਜ਼ ਲਗਾਈ ਤੇ ਮੈਂ ਦੇਖਿਆ ਤਾਂ ਉਹ ਝਾੜੂ ਲੈ ਕੇ ਨਿਕਲ ਗਏ ਸੀ ਤੇ ਮੈਂ ਉਹਨਾਂ ਮਗਰ ਬਾਈਕ ਲੈ ਕੇ ਗਿਆ ਵਾਂ। ਇੱਥੋਂ ਦੋ ਢਾਈ ਕਿਲੋਮੀਟਰ ਜਾ ਕੇ ਉਹਨਾਂ ਨੇ ਅੱਗੇ ਮੈਂ ਜਦੋਂ ਉਹਨਾਂ ਦਾ ਕਾਫੀ ਸੰਘਰਸ਼ ਕੀਤਾ, ਪਿੱਛਾ ਕੀਤਾ, ਤਾਂ ਉਹਨਾਂ ਨੇ ਜਦੋਂ ਮੈਂ ਉਹਨਾਂ ਆਵਾਜ਼ ਮਾਰੀ ਤਾਂ ਉਹਨਾਂ ਝਾੜੂ ਸਿੱਟ ਕੇ ਕਿਸੇ ਗਲੀ 'ਚ ਐਂਟਰ ਕਰ ਗਏ।
ਅੱਛਾ, ਝਾੜੂ ਸੱਟ ਕੇ ਫਿਰ ਫਰਾਰ ਹੋ ਗਏ।
ਹਾਂਜੀ, ਝਾੜੂ ਸੱਟ ਗਏ ਸੀਗੇ ਤੇ ਮੈਂ ਰਸਤੇ 'ਚ ਦੋ ਵਾਰੀ ਬਚਿਆ ਵੀ, ਮੇਰਾ ਐਕਸੀਡੈਂਟ ਹੋਣ ਲੱਗਾ ਸੀਗਾ। ਮੈਂ ਵੀ ਥੋੜ੍ਹੀ ਸਪੀਡ ਤੇ ਸੀ, ਉਹ ਜ਼ਿਆਦਾ ਸਪੀਡ ਤੇ ਸੀਗੇ ਤੇ ਉਹਨਾਂ ਨੇ ਝਾੜੂ ਸਿੱਟੇ ਤੇ ਨਿਕਲ ਗਏ।
ਕਿੰਨੀ ਕੁ ਉਮਰ ਦੇ ਹੋਣਗੇ ਉਹ?
ਇਹੀ ਕੋਈ ਵੀਹ ਪੱਚੀ ਸਾਲ ਦੇ ਤੇ ਹੈਗੇ ਸੀ।
ਇਹ ਕੀ ਲੱਗਦਾ ਹੈ ਕਿ ਨਸ਼ੇ ਦੀ ਪੂਰਤੀ ਦੇ
ਇਹ ਬਸ ਉਹੀ ਹੈ ਜੀ, ਨਸ਼ੇ ਕਾਰਨ ਹੀ ਹੈ ਸਾਰਾ ਕੁਛ, ਨਸ਼ੇ ਦੀ ਤੋੜ ਤੇ ਹੀ ਹੁੰਦਾ ਸਭ ਕੁਛ।
ਤੇ ਫਿਰ ਰਸਤੇ ਦੇ ਵਿੱਚ ਤੁਹਾਨੂੰ ਕੋਈ ਪੁਲਿਸ ਦੀ ਨਹੀਂ ਮਦਦ ਲਈ ਗਈ ਤੁਹਾਡੇ ਵੱਲੋਂ ਕੋਈ?
ਇਸ ਤਰ੍ਹਾਂ ਮੈਂ ਉਹਨਾਂ ਵੱਲ 'ਚ ਮੇਰਾ ਧਿਆਨ ਹੀ ਉਹਨਾਂ ਵੱਲ 'ਚ ਸੀਗਾ ਕਿ ਉਹ ਕਿਸ ਸਾਈਡ ਤੇ ਗਏ। ਮੈਂ ਇੱਕ ਦੋ ਜਣਿਆਂ ਨੂੰ ਪੁੱਛਿਆ ਰਸਤੇ 'ਚੋਂ, ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਸਾਈਡ ਤੇ ਗਏ ਆ। ਫਿਰ ਮੈਂ ਉਸ ਹਿਸਾਬ ਨਾਲ ਉਹਨਾਂ ਦੇ ਮੈਂ ਆਸੇ ਪਾਸੇ ਦੇਖਿਆ ਨਹੀਂ, ਧਿਆਨ ਹੀ ਨਹੀਂ ਦਿੱਤਾ।
ਅੱਛਾ, ਤੇ ਕੀ ਤੁਸੀਂ ਜਦੋਂ ਝਾੜੂ ਸੁੱਟ ਕੇ ਗਏ ਨੇ, ਉਸ ਤੋਂ ਬਾਅਦ ਕੀ ਫਰਾਰ ਹੋ ਜਾਂਦੇ ਨੇ ਜਾਂ ਤੁਹਾਡਾ ਕੋਈ ਪਿੱਛਾ ਨਹੀਂ?
ਫਰਾਰ ਹੀ ਹੋ ਗਏ ਸੀ, ਨਿਕਲ ਹੀ ਗਏ ਸੀ ਜੀ। ਉਹਨਾਂ ਦੇ ਹੱਥ ਦੇ ਵਿੱਚ ਸਮਾਨ ਵੀ ਹੈਗਾ ਸੀ ਕੋਈ, ਮੈਂ ਧਿਆਨ ਨਹੀਂ ਦਿੱਤਾ ਕੀ ਚੀਜ਼ ਸੀ, ਸ਼ਾਇਦ ਕੋਈ ਹਥਿਆਰ ਵਗੈਰਾ ਹੀ ਲੱਗਦਾ ਸੀ ਮੈਨੂੰ, ਪਰ ਹਾਂਜੀ ਹੈਗਾ ਸੀ।
ਕੋਲ ਕੋਲ ਉਹਨਾਂ ਦੇ ਹੈ ਸੀ
ਹਾਂਜੀ ਹਾਂਜੀ।
ਤੇ ਕੀ ਮੰਗ ਕੀ
ਤੇ ਮੰਗ ਇਹ ਚੀਜ਼ਾਂ ਸਖਤ ਕਾਨੂੰਨ ਹੋਣਾ ਚਾਹੀਦਾ, ਸਖਤੀ ਹੋਣੀ ਚਾਹੀਦੀ, ਪੂਰੀ ਹੋਣੀ ਚਾਹੀਦੀ ਹੈ। ਬੱਚਿਆਂ ਦਾ, ਲੇਡੀਜ਼ ਦਾ ਬਹੁਤ ਬੁਰਾ ਹਾਲ ਹੈ। ਇੱਥੇ ਨਿੱਤ ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਗਲੀ ਦੇ ਵਿੱਚ, ਮੇਨ ਰੋਡ ਹੈ, ਆਉਂਦੇ ਜਾਂਦੇ ਬੜੀ ਪ੍ਰੋਬਲਮ ਹੈ। ਕਦੀ ਕਿਸੇ ਦਾ ਮੋਬਾਈਲ ਖੋਹ ਕੇ ਲੈ ਜਾਂਦੇ, ਕਦੀ ਕਿਸੇ ਦਾ ਪਰਸ ਖੋਹ ਕੇ ਲੈ ਜਾਂਦੇ, ਕਿ ਕੱਪੜੇ ਤੱਕ ਨਹੀਂ ਛੱਡਦੇ। ਕੋਈ ਲੇਡੀਜ਼ ਕੱਪੜੇ ਬਾਜ਼ਾਰੋਂ ਲੈ ਕੇ ਆਉਂਦੀ, ਉਹਦੇ ਕੱਪੜਾ ਸੂਟ ਖਿੱਚ ਕੇ ਲੈ ਜਾਂਦੇ। ਇਸ ਤਰ੍ਹਾਂ ਬੜੇ ਮਾੜੀ ਗੱਲ।
ਕੀ ਨਾਮ ਕੀ ਆਪਣਾ?
ਅਮਿਤ ਜੀ।
ਅਹ ਅੰਕਲ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਚੰਦਰ ਮੋਹਨ ਜੀ।
ਅਹ ਅੰਕਲ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਸ਼ਹਿਰ ਅੰਦਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਚੋਰੀ ਦੀਆਂ ਵਾਪਰ ਰਹੀਆਂ?
ਬਹੁਤ ਮਾੜਾ ਹਾਲ ਹੈ ਜੀ, ਬਜ਼ੁਰਗਾਂ ਦਾ ਨਿਕਲਣਾ ਔਖਾ ਹੋ ਰਿਹਾ। ਅਸੀਂ ਸੈਰ ਕਰਨ ਵੀ ਨਹੀਂ ਜਾ ਸਕਦੇ। ਸੈਰ ਕਰਨ ਜਾਂਦੇ ਆ ਤੇ ਮੋਬਾਈਲ ਵਗੈਰਾ ਵੀ ਨਹੀਂ ਲੈ ਕੇ ਜਾਂਦੇ ਨਾਲ, ਸਾਡੇ ਕੋਲ ਕੋਈ ਖੋਹ ਨਾ ਲਵੇ। ਤੇ ਕਈ ਵਾਰੀ ਇੱਕ ਦੋ ਵਾਰੀ ਰੋਕਿਆ ਵੀ ਇਹ ਸਾਡੇ ਜੇਬ 'ਚ ਜਿੰਨੇ ਪੈਸੇ ਹੁੰਦੇ ਆ ਕੱਢ ਲੈਂਦੇ ਆ ਨਸ਼ੇੜੀ ਬੰਦੇ, ਤੇ ਕੋਈ ਪੁਲਿਸ ਐਕਸ਼ਨ ਨਹੀਂ ਲੈਂਦੀ ਕੋਈ ਇਹਦੇ ਤੇ ਉੱਤੇ। ਬਹੁਤ ਲਾਅ ਐਂਡ ਆਰਡਰ ਦਾ ਹਾਲ ਬਹੁਤ ਬਹੁਤ ਮਾੜਾ ਹੈ।
ਇੱਥੇ ਕੀ ਘਟਨਾ ਵਾਪਰੀ ਹੈ?
ਇੱਥੇ ਦੁਕਾਨਦਾਰ ਦੇ ਝਾੜੂ ਚੱਕ ਕੇ ਲੈ ਗਏ ਆ। ਦੁਕਾਨਦਾਰ ਨੇ ਆਪਦੇ ਸੀਸੀਟੀਵੀ ਕੈਮਰੇ 'ਚ ਵੇਖਿਆ ਵੀ ਝਾੜੂ ਚੱਕ ਕੇ ਜਾ ਰਿਹਾ ਮੁੰਡਾ, ਉਹ ਮਗਰ ਗਿਆ, ਦੋ ਤਿੰਨ ਕਿਲੋਮੀਟਰ ਮਗਰ ਜਾ ਕੇ ਪੰਜਾਬ ਨਾਲ ਦੇ ਗੁਰਦੁਆਰੇ ਦੇ ਕੋਲ ਉਹਨਾਂ ਨੂੰ ਆਵਾਜ਼ ਮਾਰੀ, ਫੜਿਆ ਉਹਨਾਂ ਨੂੰ ਤੇ ਰਸਤੇ ਵਿੱਚ ਉਹਨੂੰ ਕੋਈ ਪੁਲਿਸ ਦਾ ਮੁਲਾਜ਼ਮ, ਕੋਈ ਨਾਕਾ ਨਹੀਂ ਮਿਲਿਆ ਤੇ ਉਹ ਝਾੜੂ ਛੱਡ ਕੇ ਚਲੇ ਗਏ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਪੁਲਿਸ ਸਖਤੀ ਨਾਲ ਨਾਕੇ ਲਾਵੇ, ਇਹਨਾਂ ਨੂੰ ਪਕੜੇ ਔਰ ਉਹ ਜਿਨ੍ਹਾਂ ਨੂੰ ਪਕੜੇ ਉਹਨਾਂ ਤੇ ਚੰਗੇ ਕੇਸ ਬਣਾਵੇ, ਤਾਂ ਜੋ ਕਿ ਮਤਲਬ ਕਿ ਇਨਸਾਫ ਮਿਲ ਸਕੇ ਸਾਰਿਆਂ ਨੂੰ ਤੇ ਲਾਅ ਐਂਡ ਆਰਡਰ ਠੀਕ ਹੋ ਠੀਕ ਹੋ ਸਕੇ ਸਾਡੇ ਸ਼ਹਿਰ ਦਾ। ਬਹੁਤ ਮਾੜੇ ਹੈ।
ਇਹ ਕੱਲ੍ਹ ਜੀ ਪੌਣੇ ਚਾਰ ਵਜੇ ਦੀ ਘਟਨਾ ਹੈ ਜੀ। ਮੈਂ ਅੰਦਰਲੀ ਸਾਈਡ ਤੇ ਬੈਠਾ ਹੋਇਆ ਸੀਗਾ ਤੇ ਬਾਹਰੋਂ ਦੋ ਲੜਕੇ ਆਏ ਨੇ, ਉਹਨਾਂ ਨੇ ਬਾਹਰੋਂ ਝਾੜੂ ਚੱਕੇ ਹੈ ਤੇ ਮੇਰੇ ਮਿਸਿਸ ਨੇ ਉੱਪਰੋਂ ਆਵਾਜ਼ ਮਾਰੀ ਕਿ ਬਾਹਰੋਂ ਆਪਣਾ ਝਾੜੂ ਚੁੱਕ ਕੇ ਲੈ ਗਏ। ਉਹ ਉਹ ਕੈਮਰੇ ਅੱਗੇ ਬੈਠੇ ਹੋਏ ਸੀਗੇ ਤੇ ਉਹਨਾਂ ਨੇ ਉੱਪਰੋਂ ਆਵਾਜ਼ ਲਗਾਈ ਤੇ ਮੈਂ ਦੇਖਿਆ ਤਾਂ ਉਹ ਝਾੜੂ ਲੈ ਕੇ ਨਿਕਲ ਗਏ ਸੀ ਤੇ ਮੈਂ ਉਹਨਾਂ ਮਗਰ ਬਾਈਕ ਲੈ ਕੇ ਗਿਆ ਵਾਂ। ਇੱਥੋਂ ਦੋ ਢਾਈ ਕਿਲੋਮੀਟਰ ਜਾ ਕੇ ਉਹਨਾਂ ਨੇ ਅੱਗੇ ਮੈਂ ਜਦੋਂ ਉਹਨਾਂ ਦਾ ਕਾਫੀ ਸੰਘਰਸ਼ ਕੀਤਾ, ਪਿੱਛਾ ਕੀਤਾ ਤੇ ਉਹਨਾਂ ਨੇ ਜਦੋਂ ਮੈਂ ਉਹਨਾਂ ਆਵਾਜ਼ ਮਾਰੀ ਤਾਂ ਉਹਨਾਂ ਝਾੜੂ ਸਿੱਟ ਕੇ ਕਿਸੇ ਗਲੀ 'ਚ ਐਂਟਰ ਕਰ ਗਏ।
ਅੱਛਾ, ਝਾੜੂ ਸੱਟ ਕੇ ਫਿਰ ਫਰਾਰ ਹੋ ਗਏ?
ਹਾਂਜੀ, ਝਾੜੂ ਸੱਟ ਗਏ ਸੀਗੇ ਤੇ ਮੈਂ ਰਸਤੇ 'ਚ ਦੋ ਵਾਰੀ ਬਚਿਆ ਵੀ, ਮੇਰਾ ਐਕਸੀਡੈਂਟ ਹੋਣ ਲੱਗਾ ਸੀਗਾ। ਮੈਂ ਵੀ ਥੋੜ੍ਹੀ ਸਪੀਡ ਤੇ ਸੀ, ਉਹ ਜ਼ਿਆਦਾ ਸਪੀਡ ਤੇ ਸੀਗੇ ਤੇ ਉਹਨਾਂ ਨੇ ਝਾੜੂ ਸਿੱਟੇ ਤੇ ਨਿਕਲ ਗਏ।
ਕਿੰਨੀ ਕੁ ਉਮਰ ਦੇ ਹੋਣਗੇ ਉਹ?
ਇਹੀ ਕੋਈ ਵੀਹ ਪੱਚੀ ਸਾਲ ਦੇ ਤੇ ਹੈਗੇ ਸੀ ਉਹ।
ਇਹ ਕੀ ਲੱਗਦਾ ਹੈ ਕਿ ਨਸ਼ੇ ਦੀ ਪੂਰਤੀ ਦੇ?
ਇਹ ਬਸ ਉਹੀ ਹੈ ਜੀ, ਨਸ਼ੇ ਕਾਰਨ ਹੀ ਹੈ ਸਾਰਾ ਕੁਛ, ਨਸ਼ੇ ਦੀ ਤੋੜ 'ਚ ਹੀ ਹੁੰਦਾ ਸਭ ਕੁਛ।
ਤੇ ਫਿਰ ਰਸਤੇ ਦੇ ਵਿੱਚ ਤੁਹਾਨੂੰ ਕੋਈ ਪੁਲਿਸ ਦੀ ਨਹੀਂ ਮਦਦ ਲਈ ਗਈ ਤੁਹਾਡੇ ਵੱਲੋਂ ਕੋਈ?
ਇਸ ਤਾਂ ਮੈਂ ਉਹਨਾਂ ਵੱਲ 'ਚ ਮੇਰਾ ਧਿਆਨ ਹੀ ਉਹਨਾਂ ਵੱਲ 'ਚ ਸੀਗਾ ਕਿ ਉਹ ਕਿਸ ਸਾਈਡ ਤੇ ਗਏ। ਮੈਂ ਇੱਕ ਦੋ ਜਣਿਆਂ ਨੂੰ ਪੁੱਛਿਆ ਰਸਤੇ 'ਚੋਂ, ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਸਾਈਡ ਤੇ ਗਏ ਆ। ਫਿਰ ਮੈਂ ਉਸ ਹਿਸਾਬ ਨਾਲ ਉਹਨਾਂ ਦੇ ਮੈਂ ਆਸੇ ਪਾਸੇ ਦੇਖਿਆ ਨਹੀਂ, ਧਿਆਨ ਹੀ ਨਹੀਂ ਦਿੱਤਾ।
ਅੱਛਾ, ਤੇ ਕੀ ਉਸ ਜਦੋਂ ਝਾੜੂ ਸੁੱਟ ਕੇ ਗਏ ਨੇ, ਉਸ ਤੋਂ ਬਾਅਦ ਕੀ ਫਰਾਰ ਹੋ ਜਾਂਦੇ ਨੇ ਜਾਂ ਤੁਹਾਡਾ ਕੋਈ ਪਿੱਛਾ ਨਹੀਂ?
ਫਰਾਰ ਹੀ ਹੋ ਗਏ ਸੀ, ਨਿਕਲ ਹੀ ਗਏ ਸੀ ਜੀ। ਉਹਨਾਂ ਦੇ ਹੱਥ ਦੇ ਵਿੱਚ ਸਮਾਨ ਵੀ ਹੈਗਾ ਸੀ ਕੋਈ, ਮੈਂ ਧਿਆਨ ਨਹੀਂ ਦਿੱਤਾ ਕੀ ਚੀਜ਼ ਸੀ, ਸ਼ਾਇਦ ਕੋਈ ਹਥਿਆਰ ਵਗੈਰਾ ਹੀ ਲੱਗਦਾ ਸੀ ਮੈਨੂੰ, ਪਰ ਹਾਂਜੀ ਹੈਗਾ ਸੀ।
ਕੋਲ ਕੋਲ ਉਹਨਾਂ ਦੇ ਹੈ ਸੀ ਥੋੜ੍ਹਾ ਜਿਹਾ।
ਹਾਂਜੀ ਹਾਂਜੀ।
ਤੇ ਕੀ ਮੰਗ ਕੀ
ਤੇ ਮੰਗ ਇਹ ਚੀਜ਼ਾਂ ਸਖਤ ਕਾਨੂੰਨ ਹੋਣਾ ਚਾਹੀਦਾ, ਸਖਤੀ ਹੋਣੀ ਚਾਹੀਦੀ, ਪੂਰੀ ਹੋਣੀ ਚਾਹੀਦੀ ਹੈ। ਬੱਚਿਆਂ ਦਾ, ਲੇਡੀਜ਼ ਦਾ ਬਹੁਤ ਬੁਰਾ ਹਾਲ ਹੈ। ਇੱਥੇ ਨਿੱਤ ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਗਲੀ ਦੇ ਵਿੱਚ। ਮੇਨ ਰੋਡ ਹੈ, ਆਉਂਦੇ ਜਾਂਦੇ ਬੜੀ ਪ੍ਰੋਬਲਮ ਹੈ। ਕਦੀ ਕਿਸੇ ਦਾ ਮੋਬਾਈਲ ਖੋਹ ਕੇ ਲੈ ਜਾਂਦੇ, ਕਦੀ ਕਿਸੇ ਦਾ ਪਰਸ ਖੋਹ ਕੇ ਲੈ ਜਾਂਦੇ, ਕਿ ਕੱਪੜੇ ਤੱਕ ਨਹੀਂ ਛੱਡਦੇ। ਕੋਈ ਲੇਡੀਜ਼ ਕੱਪੜੇ ਬਾਜ਼ਾਰੋਂ ਲੈ ਕੇ ਆਉਂਦੀ, ਉਹਦੇ ਕੱਪੜਾ ਸੂਟ ਖਿੱਚ ਕੇ ਲੈ ਜਾਂਦੇ। ਇਸ ਤਰ੍ਹਾਂ ਬੜੇ ਮਾੜੀ ਗੱਲ।
ਕੀ ਨਾਮ ਕੀ ਆਪਣਾ?
ਅਮਿਤ ਜੀ।
ਅਹ ਅੰਕਲ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਚੰਦਰ ਮੋਹਨ ਜੀ।
ਅਹ ਅੰਕਲ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਸ਼ਹਿਰ ਅੰਦਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਚੋਰੀ ਦੀਆਂ ਵਾਪਰ ਰਹੀਆਂ?
ਬਹੁਤ ਮਾੜਾ ਹਾਲ ਹੈ ਜੀ, ਬਜ਼ੁਰਗਾਂ ਦਾ ਨਿਕਲਣਾ ਔਖਾ ਹੋ ਰਿਹਾ। ਅਸੀਂ ਸੈਰ ਕਰਨ ਵੀ ਨਹੀਂ ਜਾ ਸਕਦੇ। ਸੈਰ ਕਰਨ ਜਾਂਦੇ ਆ ਤੇ ਮੋਬਾਈਲ ਵਗੈਰਾ ਵੀ ਨਹੀਂ ਲੈ ਕੇ ਜਾਂਦੇ ਨਾਲ, ਸਾਡੇ ਕੋਲ ਕੋਈ ਖੋਹ ਨਾ ਲਵੇ। ਤੇ ਕਈ ਵਾਰੀ ਇੱਕ ਦੋ ਵਾਰੀ ਰੋਕਿਆ ਵੀ ਇਹ ਸਾਡੇ ਜੇਬ 'ਚ ਜਿੰਨੇ ਪੈਸੇ ਹੁੰਦੇ ਆ ਕੱਢ ਲੈਂਦੇ ਆ ਨਸ਼ੇੜੀ ਬੰਦੇ, ਤੇ ਕੋਈ ਪੁਲਿਸ ਐਕਸ਼ਨ ਨਹੀਂ ਲੈਂਦੀ ਕੋਈ ਇਹਦੇ ਤੇ ਉੱਤੇ। ਬਹੁਤ ਲਾਅ ਐਂਡ ਆਰਡਰ ਦਾ ਹਾਲ ਬਹੁਤ ਬਹੁਤ ਮਾੜਾ ਹੈ। ਬਸ।
ਇੱਥੇ ਕੀ ਘਟਨਾ ਵਾਪਰੀ ਹੈ ਦੁਕਾਨ?
ਇੱਥੇ ਦੁਕਾਨਦਾਰ ਦੇ ਝਾੜੂ ਚੱਕ ਕੇ ਲੈ ਗਏ ਆ। ਦੁਕਾਨਦਾਰ ਨੇ ਆਪਦੇ ਸੀਸੀਟੀਵੀ ਕੈਮਰੇ 'ਚ ਵੇਖਿਆ ਵੀ ਝਾੜੂ ਚੱਕ ਕੇ ਜਾ ਰਿਹਾ ਮੁੰਡਾ। ਉਹ ਮਗਰ ਗਿਆ, ਦੋ ਤਿੰਨ ਕਿਲੋਮੀਟਰ ਮਗਰ ਜਾ ਕੇ ਪੰਜਾਬ ਨਾਲ ਦੇ ਗੁਰਦੁਆਰੇ ਦੇ ਕੋਲ ਉਹਨਾਂ ਨੂੰ ਆਵਾਜ਼ ਮਾਰੀ, ਫੜਿਆ ਉਹਨਾਂ ਨੂੰ ਤੇ ਰਸਤੇ ਵਿੱਚ ਉਹਨੂੰ ਕੋਈ ਪੁਲਿਸ ਦਾ ਮੁਲਾਜ਼ਮ, ਕੋਈ ਨਾਕਾ ਨਹੀਂ ਮਿਲਿਆ ਤੇ ਉਹ ਝਾੜੂ ਛੱਡ ਕੇ ਚਲੇ ਗਏ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਪੁਲਿਸ ਸਖਤੀ ਨਾਲ ਨਾਕੇ ਲਾਵੇ, ਇਹਨਾਂ ਨੂੰ ਪਕੜੇ ਔਰ ਉਹ ਜਿਨ੍ਹਾਂ ਨੂੰ ਪਕੜੇ ਉਹਨਾਂ ਤੇ ਚੰਗੇ ਕੇਸ ਬਣਾਵੇ, ਤਾਂ ਜੋ ਕਿ ਮਤਲਬ ਕਿ ਇਨਸਾਫ ਮਿਲ ਸਕੇ ਸਾਰਿਆਂ ਨੂੰ ਤੇ ਲਾਅ ਐਂਡ ਆਰਡਰ ਠੀਕ ਹੋ ਠੀਕ ਹੋ ਸਕੇ ਸਾਡੇ ਸ਼ਹਿਰ ਦਾ। ਬਹੁਤ ਮਾੜੇ ਹੈ।
ਇਹ ਕੱਲ੍ਹ ਜੀ ਪੌਣੇ ਚਾਰ ਵਜੇ ਦੀ ਘਟਨਾ ਹੈ ਜੀ। ਮੈਂ ਅੰਦਰਲੀ ਸਾਈਡ ਤੇ ਬੈਠਾ ਹੋਇਆ ਸੀਗਾ ਤੇ ਬਾਹਰੋਂ ਦੋ ਲੜਕੇ ਆਏ ਨੇ, ਉਹਨਾਂ ਨੇ ਬਾਹਰੋਂ ਝਾੜੂ ਚੱਕੇ ਹੈ ਤੇ ਮੇਰੇ ਮਿਸਿਸ ਨੇ ਉੱਪਰੋਂ ਆਵਾਜ਼ ਮਾਰੀ ਕਿ ਬਾਹਰੋਂ ਆਪਣਾ ਝਾੜੂ ਚੁੱਕ ਕੇ ਲੈ ਗਏ। ਉਹ ਉਹ ਕੈਮਰੇ ਅੱਗੇ ਬੈਠੇ ਹੋਏ ਸੀਗੇ ਤੇ ਉਹਨਾਂ ਨੇ ਉੱਪਰੋਂ ਆਵਾਜ਼ ਲਗਾਈ ਤੇ ਮੈਂ ਦੇਖਿਆ ਤਾਂ ਉਹ ਝਾੜੂ ਲੈ ਕੇ ਨਿਕਲ ਗਏ ਸੀ ਤੇ ਮੈਂ ਉਹਨਾਂ ਮਗਰ ਬਾਈਕ ਲੈ ਕੇ ਗਿਆ ਵਾਂ। ਇੱਥੋਂ ਦੋ ਢਾਈ ਕਿਲੋਮੀਟਰ ਜਾ ਕੇ ਉਹਨਾਂ ਨੇ ਅੱਗੇ ਮੈਂ ਜਦੋਂ ਉਹਨਾਂ ਦਾ ਕਾਫੀ ਸੰਘਰਸ਼ ਕੀਤਾ, ਪਿੱਛਾ ਕੀਤਾ, ਤਾਂ ਉਹਨਾਂ ਨੇ ਜਦੋਂ ਮੈਂ ਉਹਨਾਂ ਆਵਾਜ਼ ਮਾਰੀ ਤਾਂ ਉਹਨਾਂ ਝਾੜੂ ਸਿੱਟ ਕੇ ਕਿਸੇ ਗਲੀ 'ਚ ਐਂਟਰ ਕਰ ਗਏ।
ਅੱਛਾ, ਝਾੜੂ ਸੱਟ ਕੇ ਫਿਰ ਫਰਾਰ ਹੋ ਗਏ?
ਹਾਂਜੀ, ਝਾੜੂ ਸੱਟ ਗਏ ਸੀਗੇ ਤੇ ਮੈਂ ਰਸਤੇ 'ਚ ਦੋ ਵਾਰੀ ਬਚਿਆ ਵੀ, ਮੇਰਾ ਐਕਸੀਡੈਂਟ ਹੋਣ ਲੱਗਾ ਸੀਗਾ। ਮੈਂ ਵੀ ਥੋੜ੍ਹੀ ਸਪੀਡ ਤੇ ਸੀ, ਉਹ ਜ਼ਿਆਦਾ ਸਪੀਡ ਤੇ ਸੀਗੇ ਤੇ ਉਹਨਾਂ ਨੇ ਝਾੜੂ ਸਿੱਟੇ ਤੇ ਨਿਕਲ ਗਏ।
ਕਿੰਨੀ ਕੁ ਉਮਰ ਦੇ ਹੋਣਗੇ ਉਹ?
ਇਹੀ ਕੋਈ ਵੀਹ ਪੱਚੀ ਸਾਲ ਦੇ ਤੇ ਹੈਗੇ ਸੀ।
ਇਹ ਕੀ ਲੱਗਦਾ ਹੈ ਕਿ ਨਸ਼ੇ ਦੀ ਪੂਰਤੀ ਦੇ?
ਇਹ ਬਸ ਉਹੀ ਹੈ ਜੀ, ਨਸ਼ੇ ਕਾਰਨ ਹੀ ਹੈ ਸਾਰਾ ਕੁਛ, ਨਸ਼ੇ ਦੀ ਤੋੜ 'ਚ ਹੀ ਹੁੰਦਾ ਸਭ ਕੁਛ।
ਤੇ ਫਿਰ ਰਸਤੇ ਦੇ ਵਿੱਚ ਤੁਹਾਨੂੰ ਕੋਈ ਪੁਲਿਸ ਦੀ ਨਹੀਂ ਮਦਦ ਲਈ ਗਈ ਤੁਹਾਡੇ ਵੱਲੋਂ ਕੋਈ?
ਇਸ ਤਰ੍ਹਾਂ ਮੈਂ ਉਹਨਾਂ ਵੱਲ 'ਚ ਮੇਰਾ ਧਿਆਨ ਹੀ ਉਹਨਾਂ ਵੱਲ 'ਚ ਸੀਗਾ ਕਿ ਉਹ ਕਿਸ ਸਾਈਡ ਤੇ ਗਏ। ਮੈਂ ਇੱਕ ਦੋ ਜਣਿਆਂ ਨੂੰ ਪੁੱਛਿਆ ਰਸਤੇ 'ਚੋਂ, ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਸਾਈਡ ਤੇ ਗਏ ਆ। ਫਿਰ ਮੈਂ ਉਸ ਹਿਸਾਬ ਨਾਲ ਉਹਨਾਂ ਦੇ ਮੈਂ ਆਸੇ ਪਾਸੇ ਦੇਖਿਆ ਨਹੀਂ, ਧਿਆਨ ਹੀ ਨਹੀਂ ਦਿੱਤਾ।
ਅੱਛਾ, ਤੇ ਕੀ ਉਸ ਜਦੋਂ ਝਾੜੂ ਸੁੱਟ ਕੇ ਗਏ ਨੇ, ਉਸ ਤੋਂ ਬਾਅਦ ਕੀ ਫਰਾਰ ਹੋ ਜਾਂਦੇ ਨੇ ਜਾਂ ਤੁਹਾਡਾ ਕੋਈ ਪਿੱਛਾ ਨਹੀਂ?
ਫਰਾਰ ਹੀ ਹੋ ਗਏ ਸੀ, ਨਿਕਲ ਹੀ ਗਏ ਸੀ ਜੀ। ਉਹਨਾਂ ਦੇ ਹੱਥ ਦੇ ਵਿੱਚ ਸਮਾਨ ਵੀ ਹੈਗਾ ਸੀ ਕੋਈ, ਮੈਂ ਧਿਆਨ ਨਹੀਂ ਦਿੱਤਾ ਕੀ ਚੀਜ਼ ਸੀ, ਸ਼ਾਇਦ ਕੋਈ ਹਥਿਆਰ ਵਗੈਰਾ ਹੀ ਲੱਗਦਾ ਸੀ ਮੈਨੂੰ, ਪਰ ਹਾਂਜੀ ਹੈਗਾ ਸੀ।
ਕੋਲ ਕੋਲ ਉਹਨਾਂ ਦੇ ਹੈ ਸੀ ਮੁੰਡਾ?
ਹਾਂਜੀ ਹਾਂਜੀ।
ਤੇ ਕੀ ਮੰਗ ਕੀ?
ਤੇ ਮੰਗ ਇਹ ਚੀਜ਼ਾਂ ਸਖਤ ਕਾਨੂੰਨ ਹੋਣਾ ਚਾਹੀਦਾ, ਸਖਤੀ ਹੋਣੀ ਚਾਹੀਦੀ, ਪੂਰੀ ਹੋਣੀ ਚਾਹੀਦੀ ਹੈ। ਬੱਚਿਆਂ ਦਾ, ਲੇਡੀਜ਼ ਦਾ ਬਹੁਤ ਬੁਰਾ ਹਾਲ ਹੈ। ਇੱਥੇ ਨਿੱਤ ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਗਲੀ ਦੇ ਵਿੱਚ। ਮੇਨ ਰੋਡ ਹੈ, ਆਉਂਦੇ ਜਾਂਦੇ ਬੜੀ ਪ੍ਰੋਬਲਮ ਹੈ। ਕਦੀ ਕਿਸੇ ਦਾ ਮੋਬਾਈਲ ਖੋਹ ਕੇ ਲੈ ਜਾਂਦੇ, ਕਦੀ ਕਿਸੇ ਦਾ ਪਰਸ ਖੋਹ ਕੇ ਲੈ ਜਾਂਦੇ, ਕਿ ਕੱਪੜੇ ਤੱਕ ਨਹੀਂ ਛੱਡਦੇ। ਕੋਈ ਲੇਡੀਜ਼ ਕੱਪੜੇ ਬਾਜ਼ਾਰੋਂ ਲੈ ਕੇ ਆਉਂਦੀ, ਉਹਦੇ ਕੱਪੜਾ ਸੂਟ ਖਿੱਚ ਕੇ ਲੈ ਜਾਂਦੇ। ਇਸ ਤਰ੍ਹਾਂ ਬੜੇ ਮਾੜੀ ਗੱਲ।
ਕੀ ਨਾਮ ਕੀ ਆਪਣਾ?
ਅਮਿਤ ਜੀ।
ਅਹ ਅੰਕਲ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਚੰਦਰ ਮੋਹਨ ਜੀ।
ਅਹ ਅੰਕਲ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਸ਼ਹਿਰ ਅੰਦਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਚੋਰੀ ਦੀਆਂ ਵਾਪਰ ਰਹੀਆਂ?
ਬਹੁਤ ਮਾੜਾ ਹਾਲ ਹੈ ਜੀ, ਬਜ਼ੁਰਗਾਂ ਦਾ ਨਿਕਲਣਾ ਔਖਾ ਹੋ ਰਿਹਾ। ਅਸੀਂ ਸੈਰ ਕਰਨ ਵੀ ਨਹੀਂ ਜਾ ਸਕਦੇ। ਸੈਰ ਕਰਨ ਜਾਂਦੇ ਆ ਤੇ ਮੋਬਾਈਲ ਵਗੈਰਾ ਵੀ ਨਹੀਂ ਲੈ ਕੇ ਜਾਂਦੇ ਨਾਲ, ਸਾਡੇ ਕੋਲ ਕੋਈ ਖੋਹ ਨਾ ਲਵੇ। ਤੇ ਕਈ ਵਾਰੀ ਇੱਕ ਦੋ ਵਾਰੀ ਰੋਕਿਆ ਵੀ ਇਹ ਸਾਡੇ ਜੇਬ 'ਚ ਜਿੰਨੇ ਪੈਸੇ ਹੁੰਦੇ ਆ ਕੱਢ ਲੈਂਦੇ ਆ ਨਸ਼ੇੜੀ ਬੰਦੇ, ਤੇ ਕੋਈ ਪੁਲਿਸ ਐਕਸ਼ਨ ਨਹੀਂ ਲੈਂਦੀ ਕੋਈ ਇਹਦੇ ਤੇ ਉੱਤੇ। ਬਹੁਤ ਲਾਅ ਐਂਡ ਆਰਡਰ ਦਾ ਹਾਲ ਬਹੁਤ ਬਹੁਤ ਮਾੜਾ ਹੈ। ਬਸ।
ਇੱਥੇ ਕੀ ਘਟਨਾ ਵਾਪਰੀ ਹੈ ਦੁਕਾਨ?
ਇੱਥੇ ਦੁਕਾਨਦਾਰ ਦੇ ਝਾੜੂ ਚੱਕ ਕੇ ਲੈ ਗਏ ਆ। ਦੁਕਾਨਦਾਰ ਨੇ ਆਪਦੇ ਸੀਸੀਟੀਵੀ ਕੈਮਰੇ 'ਚ ਵੇਖਿਆ ਵੀ ਝਾੜੂ ਚੱਕ ਕੇ ਜਾ ਰਿਹਾ ਮੁੰਡਾ, ਉਹ ਮਗਰ ਗਿਆ, ਦੋ ਤਿੰਨ ਕਿਲੋਮੀਟਰ ਮਗਰ ਜਾ ਕੇ ਪੰਜਾਬ ਨਾਲ ਦੇ ਗੁਰਦੁਆਰੇ ਦੇ ਕੋਲ ਉਹਨਾਂ ਨੂੰ ਆਵਾਜ਼ ਮਾਰੀ, ਫੜਿਆ ਉਹਨਾਂ ਨੂੰ ਤੇ ਰਸਤੇ ਵਿੱਚ ਉਹਨੂੰ ਕੋਈ ਪੁਲਿਸ ਦਾ ਮੁਲਾਜ਼ਮ, ਕੋਈ ਨਾਕਾ ਨਹੀਂ ਮਿਲਿਆ ਤੇ ਉਹ ਝਾੜੂ ਛੱਡ ਕੇ ਚਲੇ ਗਏ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਪੁਲਿਸ ਸਖਤੀ ਨਾਲ ਨਾਕੇ ਲਾਵੇ, ਇਹਨਾਂ ਨੂੰ ਪਕੜੇ ਔਰ ਉਹ ਜਿਨ੍ਹਾਂ ਨੂੰ ਪਕੜੇ ਉਹਨਾਂ ਤੇ ਚੰਗੇ ਕੇਸ ਬਣਾਵੇ, ਤਾਂ ਜੋ ਕਿ ਮਤਲਬ ਕਿ ਇਨਸਾਫ ਮਿਲ ਸਕੇ ਸਾਰਿਆਂ ਨੂੰ ਤੇ ਲਾਅ ਐਂਡ ਆਰਡਰ ਠੀਕ ਹੋ ਠੀਕ ਹੋ ਸਕੇ ਸਾਡੇ ਸ਼ਹਿਰ ਦਾ। ਬਹੁਤ ਮਾੜੇ ਹੈ।